ਲੜਕਸਰ ਅੰਮ੍ਰਿਤਸਰ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਦੇ ਵਿੱਚ ਘਾਰ ਮੁਟਪੇੜ ਹੋਈ ਹੈ ਜਿਸ ਦੇ ਵਿੱਚ ਇੱਕ ਗੈਂਗਸਟਰ ਟੀਰ ਹੋਇਆ ਦੱਸਦੀ ਹੈ ਕਿ 50 ਲੱਖ ਰੁਪਏ ਦੀ ਫਰੋਤੀ ਮਾਮਲੇ ਦੇ ਵਿੱਚ ਇਹ ਜਿਹੜੇ ਗੈਂਗਸਟਰ ਜਿਹੜੇ ਸੀ ਵਾਂਟਡ ਸੀ ਔਰ ਇਹਨਾਂ ਦੇ ਵੱਲੋਂ ਇੱਕ ਖਰੀਆਨਾ ਵਪਾਰੀ ਦਾ ਪਹਿਲਾ ਕਤਲ ਵੀ ਕੀਤਾ ਗਿਆ ਸੀ ਜਿਨ੍ਹਾਂ ਕੋਲੋਂ ਰੰਗਦਾਰੀ ਬੰਗੀ ਕੀਤੀ ਪਰ ਰੰਗਦਾਰੀ ਨਾ ਦੇਣ ਤੇ ਇਹ ਦੋ ਜਿਹੜੇ ਖੋਕਿਆਤ ਗੈਂਗਸਟਰ ਸੀ ਇਹ ਵਾਂਟਡ ਚਲਦੇ ਆ ਰਹੇ ਸੀ ਔਰ ਜਦੋਂ ਇਹਨਾਂ ਨੂੰ ਰਈਆ ਨਹਿਰ ਦੇ ਨਜ਼ਦੀਕ ਦੇਖਿਆ ਜਾਂਦਾ ਤਾਂ ਪੁਲਿਸ ਵੱਲੋਂ ਜਦੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਪਰ ਨਹੀਂ ਰੁਕਦੇ ਤਾਂ ਉਸ ਤੋਂ ਬਾਅਦ ਇਹ ਪੁਲਿਸ ਇਹੀ ਫਾਇਰ ਕਰਨ ਦੀ ਜਦੋਂ ਕੋਸ਼ਿਸ਼ ਕਰਦੇ ਨਾ ਤੇ ਜਿਸ ਤੋਂ ਬਾਅਦ ਪੁਲਿਸ ਦੇ ਨਾਲ ਇਹਨਾਂ ਦਾ ਮੁਕਾਬਲਾ ਹੋਇਆ ਜਿਸ ਦੇ ਵਿੱਚ ਇੱਕ ਗੈਂਗਸਟਰ ਜਿਹੜਾ ਉਹ ਟੇਰ ਹੋ ਚੁੱਕਿਆ ਤੜਕਸਰ ਹੋਏ ਇਸ ਐਨਕਾਊਂਟਰ ਦੇ ਵਿੱਚ ਜਿੱਥੇ ਇੱਕ ਗੈਂਗਸਟਰ ਟੇਰ ਹੋਇਆ ਔਰ ਇਹ ਜਿਹੜਾ ਸੀਗਾ ਵਾਂਟਡ ਸੀ 50 ਲੱਖ ਰੁਪਏ ਫਰੋਤੀ ਮਾਮਲੇ ਦੇ ਵਿੱਚ ਔਰ ਕਰਿਆਨਾ ਵਪਾਰੀ ਦਾ ਜਿਹੜਾ ਹੈ ਇਸ ਵੱਲੋਂ ਕਤਲ ਵੀ ਕੀਤਾ ਗਿਆ ਸੀ ਪਿਛਲੇ ਕੁ ਸਮੇਂ ਦੇ ਦੌਰਾਨ ਲਗਾਤਾਰ ਪੰਜਾਬ ਦੇ ਵਿੱਚ ਜਿੱਥੇ ਐਕਸਟਰੈਕਸ਼ਨਸ ਕਾਲ ਵਧੀਆਂ ਜਾਰੀਆਂ ਹਨ ਪਰ ਉਥੇ ਪੁਲਿਸ ਵੀ ਲਗਾਤਾਰ ਮੁਸਤੈਦ ਹੈ ਔਰ ਵਡੀਆਂ ਕਈ ਕਾਰਵਾਈਆਂ ਕਰਦੀ ਹੋਈ ਨਜ਼ਰ ਆ ਰਹੀ ਹੈ ਸੋ ਕੁਝ ਹੀ ਸਮੇਂ ਦੇ ਵਿੱਚ ਡੀਆਈਜੀ ਸੰਦੀਪ ਗੋਇਲ ਉਹਨਾਂ ਦੇ ਨਾਲ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਸੁਹੇਲ ਮੀਰ ਕਾਸਿਮ ਔਰ ਡੀਐਸਪੀ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਇਹ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਸਾਰੀ ਜਾਣਕਾਰੀ ਸਾਂਝੀ ਕਰਨਗੇ ਪਰ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਅੰਮ੍ਰਿਤਸਰ ਦੇ ਵਿੱਚ ਟੜਕਸਾਰ ਜਿਹੜਾ ਇਨਕਾਊਂਟਰ ਹੋਇਆ ਔਰ ਇਸ ਇਨਕਾਊਂਟਰ ਦੇ ਵਿੱਚ ਇੱਕ ਖਿਆਤ ਜਿਹੜਾ ਗੈਂਗਸਟਰ ਸੀ ਉਹ ਟੀਰ ਵੀ ਹੋਇਆ ਕਿਉਂਕਿ ਇਸ ਦੇ ਵੱਲੋਂ ਰੰਗਦਾਰੀ ਮੰਗੀ ਗਈ ਸੀ 50 ਲੱਖ ਰੁਪਏ ਦੀ ਔਰ ਇੱਕ ਕਤਲ ਵੀ ਜਿਹੜਾ ਕੀਤਾ ਗਿਆ ਸੀ ਕਰਾਨਾ ਵਪਾਰੀ ਦਾ ਸੋ ਕੁਝ ਹੀ ਸਮੇਂ ਦੇ ਵਿੱਚ ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਨੇ ਪ੍ਰੈਸ ਕਾਨਫਰੰਸ ਕਰਨਗੇ ਔਰ ਜਿਹੜੀ ਜਾਣਕਾਰੀ ਅਹਿਮ ਹੈ ਉਹ ਸਾਂਝੀ ਕਰਨਗੇ ਹਾਂ ਸਰ ਅੱਜ ਜੋ ਇਨਕਾਊਂਟਰ ਹੋਇਆ ਹੈ ਕੀ ਕਹਨਾ ਹੈ ਦੇਖੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 16 11 ਨੂੰ ਸਰਦਾਰ ਮਨਜੀਤ ਸਿੰਘ ਦਾ ਦੋ ਅਣਪਛਾਤੇ ਨੌਜਵਾਨਾਂ ਨੇ ਕਤਲ ਕਰ ਦਿੱਤਾ ਸੀਗਾ ਤੇ ਉਹਨਾਂ ਨੂੰ ਫੋਰਨ ਤੋਂ ਕੋਈ ਬੈਠਾ ਗੈਂਗਸਟਰ ਐਕਸਟਰੈਕਸ਼ਨ ਕਾਲ ਹੋਰ ਤੋਂ 50 ਲੱਖ ਦੀ ਉਹਨਾਂ ਤੋਂ ਫਰौती ਮੰਗ ਰਿਆ ਸੀ ਤੇ ਨਾ ਦੇਣ ਦੀ ਸੂਰਤ ਵਿੱਚ ਉਹਨਾਂ ਦਾ ਇੱਕ ਗਰੂਸਮ ਮਟਰ ਕਰ ਦਿੱਤਾ ਗਿਆ ਪਤਾ ਲੱਗਾ ਕਿ ਦੋ ਜਦੋਂ ਪ੍ਰੀਲੀਮਿਟਰੀ ਉੱਥੇ ਇਨਵੈਸਟੀਗੇਸ਼ਨ ਹੋਈ ਤਾਂ ਪਤਾ ਲੱਗਾ ਕਿ ਇਹ ਜਿਹੜਾ ਜਿਹੜਾ ਕਟਨਾਗਰਾਮ ਹੈ ਦੋ ਹਥਿਆਰਬੰਦ ਮੁੰਡਿਆਂ ਵੱਲੋਂ ਕੀਤਾ ਗਿਆ ਮੋਟਰਸਾਈਕਲ ਤੇ ਜਿਹੜੇ ਆਏ ਸੀ ਨਕਾਬਪੋਸ਼ ਸੀਗੇ ਅ ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਸਹਿਲ ਮੀਰ ਨੇ ਬਹੁਤ ਆਪਣੇ ਨਿੱਜੀ ਨਿਗਰਾਨੀ ਹੇਠੇ ਸਾਰੀ ਇਨਵੈਸਟੀਗੇਸ਼ਨ ਆਪਣੇ ਹੱਥ ਵਿੱਚ ਲਈ ਸੀਗੀ ਤੇ ਬੀਐਸਪੀ ਗੁਰਵਿੰਦਰ ਡੀਐਸਪੀ ਅਨ ਸ਼ਰਮਾ ਜੋ ਬਾਬਾ ਵਕਾਲਾ ਦੇ ਨੇ ਤੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਇਹਨਾਂ ਦੇ ਜਿਹੜੇ ਨਿਗਰਾਨੀ ਟੀਮਾਂ ਗਠਰ ਕੀਤੀਆਂ ਸੀਗੀਆਂ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਟੈਂਜੈਂਸ ਨੂੰ ਨੂੰ ਸਾਰਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਮਿਹਨਤ ਤੇ ਮਸ਼ੱਕਤ ਨਾਲ ਸਾਰੀ ਟੀਮ ਨੇ ਪਹਿਲਾਂ ਤਾਂ ਉਸਨ ਦੋ ਜਿਹੜੇ ਨਕਾਬਪੋਸਟ ਸੀਗੇ ਉਹਨਾਂ ਨੂੰ ਉਹਨਾਂ ਦੀ ਆਈਡੈਂਟੀਫਿਕੇਸ਼ਨ ਕੀਤੀ ਉਸ ਆਈਡੈਂਟੀਫਿਕੇਸ਼ਨ ਦੇ ਵਿੱਚ ਪਤਾ ਲੱਗਾ ਕਿ ਇੱਕ ਹੈਗਾ ਰਾਜਾ ਹੈਗਾ ਤੇ ਰਾਜਾ ਜਿਹੜਾ ਜਿਹੜਾ ਰਾਜਾ ਬਿੱਲਾ ਹੈ ਨਾ ਇਹ ਜਿਹੜਾ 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 ਪੱਟੀ ਦਾ ਰਹਿਣ ਵਾਲਾ ਹੈਗਾ ਤੇ ਇੱਕ ਸ਼ੰਮੀ ਹੈਗਾ ਜਿਹੜਾ ਕਿ ਕ੍ਰਿਸ਼ਨਨਗਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਤੇ ਇੰਟੈਲੀਜੈਂਸ ਲੈਡ ਆਪਰੇਸ਼ਨ ਦੇ ਵਿੱਚ ਸਾਨੂੰ ਇਹਨਾਂ ਨੇ ਪੂਰਾ ਉਰ ਨੂੰ ਚੰਗੀ ਤਰ੍ਹਾਂ ਸਾਰੀ ਵਿਸਾਦ ਵਿਛਾਈ ਸੀ ਤੇ ਉਹਦੇ ਵਿੱਚ ਜਿਹੜਾ ਹੈਗਾ ਸ਼ਮੀ ਹੈਗਾ ਉਸ ਦੀ ਵੀ ਗ੍ਰਫਤਾਰੀ ਹੋ ਚੁੱਕੀ ਹੈ ਅੱਜ ਉਸ ਨੂੰ ਵੀ ਗ੍ਰਫਤਾਰ ਕਰ ਲਿੱਤਾ ਗਿਆ ਹੈਗਾ ਤੇ ਇੱਕ ਸਾਨੂੰ ਸੋਰਸ ਤੋਂ ਪਤਾ ਲੱਗਿਆ ਸੀਗਾ ਕਿ ਇਹ ਜਿਹੜਾ ਸ਼ੂਟਰ ਹੈਗਾ ਸ਼ਮੀ ਇਹ ਆਪਣਾ ਰਾਜਨਬਿੱਲਾ ਇਹ ਇਹ ਇੱਧਰ ਇਸ ਏਰੀਆ ਦੇ ਵਿੱਚ ਹੈਵਲੀ ਆਰਮਡ ਹੈਗਾ ਤੇ ਆਪਣੇ ਫੋਰਨ ਹੈਂਡਲਾਂ ਦੇ ਇਸ਼ਾਰਿਆਂ ਤੇ ਕੋਈ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਗ ਵਿੱਚ ਹੈਗਾ ਉਸ ਤੋਂ ਕਿ ਵੱਖ-ਵੱਖ ਟੀਮਾਂ ਡਿਸਪੈਚ ਕੀਤੀਆਂ ਗਈਆਂ ਤੇ ਨਾਕੇ ਲੇ ਕੀਤੇ ਗਏ ਉਸ ਨੂੰ ਟਰੈਪ ਕਰਨ ਲਈ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਜਦੋਂ ਤੁਸੀਂ ਮੌਕੇ ਤੇ ਖੜੇ ਹੋ ਇੱਥੇ ਤੁਸੀਂ ਸਬ ਇੰਸਪੈਕਟਰ ਜਿਹੜੇ ਨਰੇਸ਼ ਸੀਗੇ ਇਹਨਾਂ ਦੀ ਟੀਮ ਨੇ ਇੱਥੇ ਇੱਕ ਨਕਲ ਆਇਆ ਹੋਇਆ ਸੀਗਾ ਤੇ ਉਹ ਚੱਕੀ ਨੌਜਵਾਨ ਜਿਹੜਾ ਉਧਰੋਂ ਆਇਆ ਉਸ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੋਟਰਸਾਈਕਲ ਉੱਥੇ ਡਿੱਗਦਾ ਤੇ ਉਹ ਪੁਲਿਸ ਉੱਤੇ ਅਨਪ੍ਰਵੋਡ ਤਾਬੜ ਤੋੜ ਫਾਇਰਿੰਗ ਕਰਦਾ ਹੈਗਾ ਜਿਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਉਹਦੇ ਉਹ ਇੰਜਰਡ ਹੁੰਦਾ ਤੇ ਉਸ ਨੂੰ ਹਸਪੀਟਲ ਲਿਜਾਇਆ ਗਿਆ ਹੈਗਾ ਉਹਦਾ ਸਟੇਟਸ ਅਸੀਂ ਪਤਾ ਕਰ ਲੈਣੇ ਆ ਕਿ ਉੱਥੇ ਹੋਇਆਗਾ ਇਸ ਸਾਰੇ ਸ਼ੂਟਆਊਟ ਦੇ ਵਿੱਚ ਸਾਡਾ ਜਿਹੜਾ ਇੱਕ ਮਲਾਜ਼ਮ ਹੈਗਾ ਐਸਐ ਸ਼ੰਕਰ ਉਹ ਵੀ ਇੰਜਰਡ ਹੈਗਾ ਉਸ ਨੂੰ ਵੀ ਹਸਪੀਟਲ ਅਸੀਂ ਲੈ ਗਏ ਆ ਮੈਂ ਇਸ ਤੋਂ ਬਾਅਦ ਉੱਧਰ ਜਾਣੇ ਆ ਸੀ ਉਹਦਾ ਹਾਲ ਪੁੱਛਦੇ ਆ ਕਿ ਕਿਸ ਤਰ੍ਹਾਂ ਹੈਗਾ ਬਟ ਹਲੇ ਪਤਾ ਲੱਗਿਆ ਕਿ ਇਸ ਆਊਟ ਆਫ ਡੇਂਜਰ ਤੇ ਜੋ ਵੀ ਉਹਦੀ ਹੈਗਾ ਪਰ ਅਸੀਂ ਉਸ ਹੱਦ ਨਾਲ ਕਾਰਵਾਈ ਇਹ ਮਚ ਲਿਆ ਸਰ ਕਿੰਨੀਆਂ ਕ ਗੋਲੀਆਂ ਜਿਹੜੀਆਂ ਹੈਗੀਆਂ ਇਸ ਦਰਮਿਆਨ ਚਲੀਆਂ ਆਪਸ ਦੇ ਵਿੱਚ ਜਾਂ ਕਿੰਨੇ ਕਾਉਂਟਰ ਫਾਇਰ ਕਿੰਨੇ ਹੋਏ ਹੈਗੇ ਇਹਦੇ ਵਿੱਚ ਦੇਖੋ ਇਹ ਸਾਰਾ ਜਿਹੜਾ ਹੈਗਾ ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਆ ਕੇ ਪਤਾ ਲੱਗੇਗਾ ਐਫਐਸਐਲ ਇੱਥੇ ਆ ਚੁੱਕੀ ਹੈਗੀ ਸੀਗੀ ਉਹਨੇ ਸਾਰਾ ਕੁਝ ਮੌਕੇ ਤੋਂ ਜੋ ਇਨਾ ਪ੍ਰੀਲੀਮਰੀ ਮੈਂ ਦੱਸ ਸਕਦਾ ਕਿ ਉਹਦੇ ਕੋਲੇ ਦੋ ਸਵਿਸਟਿਕੇਟਡ ਵੈਪਨਸ ਜਿਹੜੇ ਹੈਗੇ ਇੱਥੇ ਫਿਲਹਾਲ ਰਿਕਵਰ ਹੋਏ ਆ ਉਹਦੇ ਤੋਂ ਕਿੰਨੀਆਂ ਗੋਲੀਆਂ ਚਲੀਆਂ ਉਹ ਕਿੰਨੇ ਖੋਲ ਹੈਗੇ ਆ ਕਿੰਨੇ ਉਹ ਚ ਲਾਈਵ ਕਾਟਰਜ ਆ ਉਹ ਐਫਐਸਐਲ ਦੀ ਰਿਪੋਰਟ ਹੈ ਕਿਹ ਉਹ ਐਫਐਸਐਲ ਕੋਲੀ ਹੈਗਾ ਉਹਦੇ ਉਹ ਤੋਂ ਸਾਨੂੰ ਤੁਹਾਨੂੰ ਦੱਸਦੇ ਹਾਂ ਜੀ ਸਾਰੇ ਜਿਹੜੀ ਫਰੋਤੀ ਮੰਗੀ ਗਈ ਸੀ ਕਿਸ ਦੇ ਕਹਿਣ ਤੇ ਮੰਗੀ ਸੀ ਇਹ ਇਹ ਇੱਕ ਆਪਣਾ ਇਨਵੈਸਟੀਗੇਸ਼ਨ ਦਾ ਜਿਹੜਾ ਵਿਸ਼ੇ ਹੈਗਾ ਇਸ ਦੇ ਵਿੱਚ ਹਲੇ ਕਲੈਰਿਟੀ ਨਹੀਂ ਹੈਗੀ ਹੈਗੀ ਅਸੀਂ ਉਸ ਵਿੱਚ ਸਾਰਾ ਕੁਝ ਕਰਕੇ ਤੁਹਾਨੂੰ ਅਪਡੇਟ ਅਕੋਰਡਿੰਗਲੀ ਕਰ ਦੇਵਾਂਗੇ ਹੁਣ ਜਿਹੜਾ ਹੈਗਾ ਜਿਹੜਾ ਬਦਮਾਸ਼ ਦੀ ਮੌਤ ਹੋ ਚੁੱਕੀ ਆ ਫਿਲਹਾਲ ਜੋ ਹੁਣ ਪਤਾ ਲੱਗਿਆ ਕੀ ਹੈ ਇਸ ਇਸ ਡਾਈਟ ਔਰ ਨੈਕਸਟ ਜਿਹੜਾ ਇਹਦੇ ਇਹ ਤੋਂ ਬਾਅਦ ਹੀ ਸੈਕੰਡ ਜਿਹੜਾ ਹੈਗਾ ਜਿਹੜਾ ਦੋਸ਼ੀ ਸੀਗਾ ਉਹਦੇ ਵਿੱਚ ਗ੍ਰਫਤਾਰ ਅੱਜ ਕੀਤਾ ਗਿਆ ਹੈ ਅੱਜ ਅੱਜ ਉਹਨੂੰ ਵੀ ਗ੍ਰਫਤਾਰ ਕੀਤਾ ਗਿਆ ਉਸ ਤੋਂ ਉਹ ਖਿਲਚਾਂ ਦੇ ਏਰੀਆ ਚੋਂ ਹੀ ਗ੍ਰਫਤਾਰ ਕੀਤਾ ਹੈ ਤਾਂ ਉਸ ਦੀ ਉਸ ਦੀ ਗੈਨ ਪੁੱਛਗੇ ਸ ਵਿੱਚ ਜੋ ਵੀ ਅੱਗੇ ਕਿਉਂਕਿ ਜੋ ਸਾਨੂੰ ਲੱਗ ਰਿਹਾ ਅਪ੍ਰੀਲ ਨੰਬਰ ਇਨਵੈਸਟੀਗੇਸ਼ਨ ਚ ਉਹਨਾਂ ਨੂੰ ਕੋਈ ਬੈਠਾ ਕੋਈ ਬਾਹਰੋਂ ਇਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ ਉਹ ਹਾਲੇ ਮੈਂ ਪਬਲਿਕ ਡੋਮੇਨ ਦੇ ਵਿੱਚ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਹਦੇ ਵਿੱਚ ਹੋਰ ਗ੍ਰਫਤਾਰੀਆਂ ਹੋਰ ਮੋਡਿਊਲ ਬਸਟ ਕਰਨ ਵਾਲਾ ਪਿਆ ਹੈਗਾ ਅਸੀਂ ਉਹ ਸਾਰਾ ਤੁਹਾਨੂੰ ਅਪਡੇਟ ਕਰਦੇ ਰਹਾਂਗੇ ਵੀ ਕਿਆ ਫਿਲਹਾਲ ਕਿਸੇ ਕਿਸ ਗੈਂਗਸਟਰ ਗਰੁੱਪ ਨਾਲ ਉਹ ਅਸੀਂ ਹਲੇ ਹਲੇ ਸਵੇਰੇ ਹੀ ਗ੍ਰਿਫਤਾਰੀਆਂ ਹੋਈਆਂ ਤੇ ਇੱਕ ਇਧਰ ਪੁਲਿਸ ਐਕਸ਼ਨ ਹੋਇਆ ਤੇ ਉਹਦੇ ਵਿੱਚ ਟਾਈਮ ਸਾਰੀ ਟੀਮਾਂ ਤੁਹਾਨੂੰ ਪਤਾ ਇੱਥੇ ਹੈਗੀਆਂ ਹਲੇ ਜਿਸ ਤਰ੍ਹਾਂ ਹੀ ਅਸੀਂ ਹੋਰ ਵੀ ਪੁੱਛਗਿਛ ਹੋਏਗੀ ਅਸੀਂ ਤੁਹਾਨੂੰ ਸਾਰੀ ਅਪਡੇਟ ਦਿੰਦੇ ਰਾਵਾਂ ਥੈਂਕ ਯੂ ਸਰ